ਜਿਹੜੀ ਇਹ ਸਕਿਨ ਪ੍ਰੋਬਲਮਸ ਨੇ ਨਾ, ਇਹ ਮੇਨਲੀ ਕਿਉਂ ਹੁੰਦੇ ਨੇ ਕਿ ਜਿਹੜਾ ਆਪਣਾ ਪਿੱਤ ਦੋਸ਼ ਹੈ ਨਾ, ਉਹ ਦੂਸ਼ਿਤ ਹੋ ਜਾਂਦਾ ਹੈ। ਛੋਟਾ ਜਿਹਾ ਪਿੰਪਲ ਹੋ ਗਿਆ, ਸਿਰ ਦੇ ਵਿੱਚ ਸਿੱਕਰੀ ਹੋ ਗਈ, ਠੀਕ ਹੈ, ਦਾਗ ਧੱਬੇ ਹੋ ਗਏ। ਉਹ ਸਾਡਾ ਇੱਕ ਪਾਊਡਰ ਫਾਰਮ ਦੇ ਵਿੱਚ ਪਾਊਚ ਆਉਂਦਾ ਹੈ, ਜਿਹਦੀ ਫਾਰਮੂਲੇਸ਼ਨ ਜਿਹੜੀ ਹੈ ਉਹ ਯੂ ਐਸ ਬੇਸਡ ਹੈ।
ਹੂੰ
ਜਿਹੜੇ ਲੋਕ ਨੇ ਇਹ ਕਿੰਨੇ ਕਾਸਮੈਟਿਕ ਪ੍ਰੋਸੀਜਰਸ ਕਰਵਾਉਂਦੇ ਨੇ, ਤਰ੍ਹਾਂ ਤਰ੍ਹਾਂ ਦੇ ਮਹਿੰਗੇ ਮਹਿੰਗੇ ਟ੍ਰੀਟਮੈਂਟਸ ਲੈਂਦੇ ਨੇ।
ਹੂੰ
ਫੁਲਵੈਰੀ ਲਾ ਲਓ, ਵਿਟਿਲਿਗੋ ਲਾ ਲਓ, ਇਹਦਾ ਜਿਹੜਾ ਟ੍ਰੀਟਮੈਂਟ ਹੈ ਐਲੋਪੈਥੀ 'ਚ ਕੁਝ ਨਹੀਂ ਹੈ।
ਹੂੰ
ਸਾਡੇ ਕੋਲ ਟ੍ਰੀਟਮੈਂਟ ਹੈ, ਅਸੀਂ ਪੇਸ਼ੈਂਟ ਟਰੀਟ ਵੀ ਕੀਤੇ ਨੇ।
ਹੂੰ
ਉਹਨਾਂ ਲੋਕਾਂ ਨੂੰ ਇਹ ਨਹੀਂ ਪਤਾ ਕਿ ਜੋ ਲੋਕ ਇਹ ਲੇਜ਼ਰ ਦੇ ਸੈਸ਼ਨਸ ਲੈ ਰਹੇ ਹੈ, ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਨੂੰ ਹੋ ਸਕਦਾ ਹੈ ਕਿ ਸਕਿਨ ਦੇ ਨਾਲ ਰਿਲੇਟਡ ਜਿਵੇਂ ਕੈਂਸਰ ਵਰਗੇ ਰੋਗ ਵੀ ਹੋ ਸਕਦੇ।
ਹੂੰ
ਕਿਸੇ ਵੀ ਟਾਈਪ ਦਾ ਕੋਈ ਵੀ ਸਕਿਨ ਪ੍ਰੋਬਲਮ ਹੈ, ਛੋਟੇ ਪਿੰਪਲ ਤੋਂ ਲੈ ਕੇ ਕੋਈ ਵੀ ਵੱਡੀ ਸੀਰੀਅਸ ਬਿਮਾਰੀ ਹੈ ਸਕਿਨ ਦੀ, ਸਾਰੀਆਂ ਪ੍ਰੋਬਲਮਸ ਦੇ ਵਿੱਚ ਇਹ ਰਿਜ਼ਲਟਸ ਇਹਦੇ ਹੰਡਰਡ ਪਰਸੈਂਟ ਆ।
ਅੱਛਾ ਜੀ।
ਅਸੀਂ ਪੇਸ਼ੈਂਟ ਨੂੰ ਸ਼ੂਗਰ ਪੂਰੀ ਉਹਦੀ ਕੰਟਰੋਲ ਕਰਨ ਤੋਂ ਬਾਅਦ ਆਹ ਮੈਡੀਸਨ ਦੀ ਅਸੀਂ ਉਹਨੂੰ ਕਿੱਟ ਦਿੱਤੀ। ਪੇਸ਼ੈਂਟ ਮਹੀਨੇ ਦੇ ਵਿੱਚ ਵਿੱਚ ਹੀ ਜ਼ਖਮ ਭਰ ਗਿਆ ਉਹਦਾ। ਐਲੋਪੈਥੀ ਦੇ ਵਿੱਚ ਸੋਰੀਆਸਿਸ ਵਰਗੀ ਹੋਰ ਵੀ ਜਿੰਨੀਆਂ ਵੀ ਸਕਿਨ ਪ੍ਰੋਬਲਮਸ ਨੇ ਸੀਰੀਅਸ, ਉਹਨਾਂ ਦਾ ਕੋਈ ਟ੍ਰੀਟਮੈਂਟ ਨਹੀਂ, ਇਹਦਾ ਟ੍ਰੀਟਮੈਂਟ ਹੀ ਆਯੁਰਵੇਦਾ। ਬਾਕੀ ਡਿਪੈਂਡ ਕਰਦਾ ਹੈ ਕਿ ਪੇਸ਼ੈਂਟ ਨੂੰ ਕਿੰਨੀ ਪ੍ਰੋਬਲਮ ਹੈ, ਕਿੰਨੇ ਸਮੇਂ ਤੋਂ ਪ੍ਰੋਬਲਮ ਹੈ ਔਰ ਉਹਦੀ ਡਿਜ਼ੀਜ਼ ਕੀ ਹੈ, ਉਹਦੀ ਬਿਮਾਰੀ ਕੀ ਹੈ।
ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡੇ ਨਾਲ ਨੂਰ ਬਰਜੋਤ ਤੇ ਤੁਸੀਂ ਸਾਡੇ ਨਾਲ ਜੁੜੇ ਹੋ। ਤਾਂ ਗੱਲ ਕਰਾਂਗੇ ਸਕਿਨ ਦੇ ਰੋਗਾਂ ਦੀ। ਚਮੜੀ ਦੇ ਰੋਗਾਂ ਨੇ ਨਾ ਲੋਕ ਸਤਾਏ ਹੋਏ ਨੇ। ਪੰਜਾਬ ਹੀ ਨਹੀਂ, ਪੂਰੀ ਦੁਨੀਆ ਦੀ ਗੱਲ ਕਰੀਏ ਤਾਂ ਹਰ ਕਿਸੇ ਨੂੰ ਕੋਈ ਨਾ ਕੋਈ ਪ੍ਰੋਬਲਮ ਆ। ਇੱਕ ਨਿੱਕੀ ਜਿਹੀ ਅਣਗਹਿਲੀ ਕਰਕੇ ਅਸੀਂ ਐਡੀ ਵੱਡੀ ਜਿਹੜੀ ਮੁਸੀਬਤ ਸਹੇੜ ਲੈਂਦੇ ਹਾਂ ਤੇ ਉਹਦਾ ਕੋਈ ਇਲਾਜ ਵੀ ਪੋਸੀਬਲ ਨਹੀਂ ਹੁੰਦਾ। ਕਈ ਵਾਰ ਤਾਂ ਗੱਲਾਂ ਕੈਂਸਰ ਤੱਕ ਪਹੁੰਚ ਜਾਂਦੀਆਂ ਨੇਗੀਆਂ। ਇਹ ਅਸੀਂ ਅਣਗਹਿਲੀ ਕਰਦੇ ਹਾਂ, ਅਸੀਂ ਕਿੱਥੇ ਅਣਗਹਿਲੀ ਕਰਦੇ ਹਾਂ, ਇਹਦਾ ਕੀ ਇਲਾਜ ਪੋਸੀਬਲ ਹੈਗਾ, ਕੀ ਸੋਲੂਸ਼ਨ ਇਹਦਾ ਹੋ ਸਕਦਾ, ਤਾਂ ਇਹਦੇ ਬਾਬਤ ਅਸੀਂ ਗੱਲਬਾਤ ਕਰਾਂਗੇ। ਮੇਰੇ ਨਾਲ apex ਤੋਂ ਮੌਜੂਦ ਨੇਗੇ ਮੈਡਮ ਮਨਿੰਦਰ ਜੀ। ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਮੈਮ। ਮੈਮ ਵਧੀਆ, ਬਸ ਤੁਸੀਂ ਦੱਸੋ।
ਠੀਕ ਹੈ, ਪਰ ਚਮੜੀ ਦੇ ਰੋਗਾਂ ਨੇ ਲੋਕ ਬਹੁਤ ਸਤਾਏ ਹੋਏ ਨੇ, ਤੇ ਕੋਈ ਹੱਲ ਦੱਸੋ, ਕੋਈ ਦਵਾਈ ਦਵਾਈ ਤੁਹਾਡੇ ਕੋਲ ਤੁਸੀਂ ਕਹਿੰਦੇ ਹੋ ਵੀ ਹੈਗੀ ਹੈ, ਤੇ ਕੀ ਇਲਾਜ ਕਰ ਸਕਦੇ, ਕਿਹੜੀ ਕਿਹੜੀ ਬਿਮਾਰੀਆਂ ਦਾ ਇਲਾਜ ਤੁਸੀਂ ਕਰਦੇ ਹੋ?
ਮੈਮ ਦੇਖੋ, ਜਿੰਨੀਆਂ ਵੀ ਸਕਿਨ ਪ੍ਰੋਬਲਮਸ ਨੇ ਉਹਦੇ ਲਈ ਉਹ ਰਿਸਰਚ ਕਰਕੇ ਅਸੀਂ ਪ੍ਰੋਪਰਲੀ ਇੱਕ ਕਿੱਟ ਬਣਾਈ ਹੈ, ਠੀਕ ਹੈ।
ਜੀ।
ਇਸ ਕਿੱਟ ਦੇ ਵਿੱਚ ਖਾਣ ਵਾਲੀ ਦਵਾਈ ਵੀ ਹੈ, ਪੀਣ ਵਾਲੀ ਦਵਾਈ ਵੀ ਹੈ। ਉਹ ਸਾਡਾ ਇੱਕ ਪਾਊਡਰ ਫਾਰਮ ਦੇ ਵਿੱਚ ਪਾਊਚ ਆਉਂਦਾ ਹੈ, ਜਿਹਦੀ ਫਾਰਮੂਲੇਸ਼ਨ ਜਿਹੜੀ ਹੈ ਉਹ ਯੂ ਐਸ ਬੇਸਡ ਹੈ, ਬਟ ਜਿਹੜੀ ਉਹਦੀ ਮੈਨੂਫੈਕਚਰਿੰਗ ਹੈ ਉਹ ਅਸੀਂ ਕਰਦੇ ਹਾਂ।
ਹੂੰ ਜੀ।
ਇੱਕ ਪ੍ਰੋਪਰ ਕਿੱਟ ਬਣਾਈ ਹੋਈ ਹੈ ਜੋ ਕਿ ਕਿਸੇ ਵੀ ਟਾਈਪ ਦੀ ਕੋਈ ਵੀ ਸਕਿਨ ਪ੍ਰੋਬਲਮ ਹੈ, ਕਿਸੇ ਵੀ ਟਾਈਪ ਦਾ ਚਰਮ ਰੋਗ ਹੈ, ਉਹਨੂੰ ਠੀਕ ਕਰਨ ਦੇ ਵਿੱਚ ਕਾਰਗਰ ਸਿੱਧ ਹੋਈ ਹੈ।
ਤੁਸੀਂ ਚਰਮ ਰੋਗ ਦੀ ਗੱਲ ਕੀਤੀ, ਇਹਦੇ ਬਾਰੇ ਥੋੜਾ ਜਿਹਾ ਡਿਟੇਲ ਦੇ ਵਿੱਚ ਸਮਝਾਓ ਵੀ ਕਿੱਦਾਂ ਦੇ ਇਹ ਚਰਮ ਰੋਗ ਹੁੰਦੇ ਨੇ ਔਰ ਕਿਹੜੀ ਕਿਹੜੀ ਬਿਮਾਰੀ ਇਹਦੇ ਅੰਡਰ ਆਉਂਦੀ ਹੈ ਕਿੱਦਾਂ?
ਦੇਖੋ ਮੈਮ, ਜੋ ਚਰਮ ਰੋਗ, ਇਹਨੂੰ ਆਪਾਂ ਸਿੰਪਲ ਲੈਂਗੁਏਜ ਚ ਕਹਿ ਲਈਏ ਸਕਿਨ ਪ੍ਰੋਬਲਮ। ਜਿੰਨੀ ਵੀ ਟਾਈਪ ਦੀਆਂ ਸਕਿਨ ਪ੍ਰੋਬਲਮਸ ਨੇ ਉਹਨਾਂ ਨੂੰ ਆਯੁਰਵੇਦਾ ਦੇ ਵਿੱਚ ਚਰਮ ਰੋਗ ਦੀ ਡੈਫੀਨੇਸ਼ਨ ਦਿੱਤੀ ਗਈ ਹੈ।
ਓਕੇ ਜੀ।
ਇਹ ਬਹੁਤ ਤਰ੍ਹਾਂ ਦੇ ਹੁੰਦੇ ਨੇ।
ਹੂੰ
ਚਰਮ ਰੋਗ ਦਾ ਪਹਿਲਾਂ ਮੈਂ ਤੁਹਾਨੂੰ ਇੱਕ ਦੱਸ ਦਿੰਨੀ ਆ ਕਿ ਜਿਹੜੀ ਆਪਣੀ ਬਾਡੀ ਹੈ ਨਾ, ਬਾਡੀ ਜਿਹੜੀ ਹੈਗੀ ਉਹ ਆਪਣੇ ਤਿੰਨ ਸਤੰਭਾਂ ਤੇ ਖੜੀ ਹੈ। ਤਿੰਨ ਦੋਸ਼ ਕਹਿੰਦੇ ਨੇ ਸਾਡੇ ਆਯੁਰਵੇਦਾ ਦੇ ਵਿੱਚ, ਵਾਤ, ਪਿੱਤ ਤੇ ਕਫ।
ਜੀ।
ਜਿਹੜੀ ਇਹ ਸਕਿਨ ਪ੍ਰੋਬਲਮਸ ਨੇ ਨਾ, ਇਹ ਮੇਨਲੀ ਕਿਉਂ ਹੁੰਦੇ ਨੇ ਕਿ ਜਿਹੜਾ ਆਪਣਾ ਪਿੱਤ ਦੋਸ਼ ਹੈ ਨਾ, ਉਹ ਦੂਸ਼ਿਤ ਹੋ ਜਾਂਦਾ ਹੈ। ਮਤਲਬ ਕਹਿ ਲਓ ਜਿਹੜਾ ਉਹਦਾ ਬੈਲੈਂਸ ਹੈ, ਉਹਦੀ ਬੈਲੈਂਸ ਸਟੇਟ ਖਰਾਬ ਹੋ ਜਾਂਦੀ ਹੈ ਤੇ ਉਹ ਦੂਸ਼ਿਤ ਹੋਣ ਕਰਕੇ ਉਹ ਡਿਫਰੈਂਟ ਡਿਫਰੈਂਟ ਤਰ੍ਹਾਂ ਦੇ ਸਕਿਨ ਪ੍ਰੋਬਲਮਸ ਨੂੰ ਪੈਦਾ ਕਰ ਦਿੰਦੀ ਹੈ, ਜਿਹਦੇ ਵਿੱਚ ਆਪਾਂ ਕਹਿ ਲਈਏ ਸ਼ੁਰੂਆਤ ਕਹਿ ਲਈਏ ਇੱਕ ਛੋਟੇ ਜਿਹੇ ਪਿੰਪਲ ਤੋਂ ਲਾ ਲਈਏ, ਠੀਕ ਹੈ।
ਜੀ।
ਛੋਟਾ ਜਿਹਾ ਪਿੰਪਲ ਹੋ ਗਿਆ, ਸਿਰ ਦੇ ਵਿੱਚ ਸਿੱਕਰੀ ਹੋ ਗਈ, ਠੀਕ ਹੈ, ਦਾਗ ਧੱਬੇ ਹੋ ਗਏ, ਮਤਲਬ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ, ਆਪਣੇ ਅੱਜ ਕੱਲ੍ਹ ਦੇਖੋ ਡਾਰਕ ਸਰਕਲਸ, ਬਲੈਮਿਸ਼ਸ ਹੋ ਗਈਆਂ, ਇਦਾਂ ਦੀਆਂ ਬਹੁਤ ਸਾਰੀਆਂ ਜਿਹੜੀਆਂ ਬਿਮਾਰੀਆਂ ਨੇ ਉਹ ਉਤਪੰਨ ਕਰ ਦਿੰਦੀਆਂ ਨੇ।
ਬਹੁਤ ਜ਼ਿਆਦਾ ਨੇ। ਹੂੰ।
ਔਰ ਦੂਜਾ ਜਿਹੜਾ ਕਾਰਨ ਹੋ ਗਿਆ ਆਪਣਾ ਲਾਈਫ ਸਟਾਈਲ, ਠੀਕ ਹੈ। ਅੱਜ ਕੱਲ੍ਹ ਤੁਹਾਨੂੰ ਪਤਾ ਹੈ ਕਿ ਆਪਣਾ ਲਾਈਫ ਸਟਾਈਲ ਕਿੰਨਾ ਬਿਜ਼ੀ ਹੋ ਚੁੱਕਿਆ ਹੈ।
ਹੂੰ।
ਲਾਈਫ ਸਟਾਈਲ ਦੇ ਬਿਜ਼ੀ ਹੋਣ ਦੇ ਕਰਕੇ ਕੀ ਹੈ, ਆਪਣਾ ਖਾਣਾ ਪੀਣਾ ਉਸ ਤਰ੍ਹਾਂ ਨਹੀਂ ਰਿਹਾ ਹੈਗਾ। ਨਾ ਤਾਂ ਆਪਾਂ ਟਾਈਮ ਤੇ ਰੋਟੀ ਖਾਂਦੇ ਆ, ਆਪਣਾ ਨਾ ਖਾਣ ਦਾ ਪਤਾ, ਨਾ ਪੀਣ ਦਾ, ਨਾ ਸੌਣ ਦਾ।
ਜੀ।
ਉਹਦੇ ਕਰਕੇ ਕੀ ਹੈ ਕਿ ਜਿਹੜੀ ਆਪਣੀ ਬਾਡੀ ਹੈ ਨਾ, ਬਾਡੀ ਦਾ ਜੋ ਇੱਕ ਰੈਗੂਲਰ ਸਾਈਕਲ ਹੈ, ਉਹ ਟੋਟਲੀ ਖਰਾਬ ਹੋ ਚੁੱਕਿਆ ਹੈ।
ਹੂੰ।
ਉਹਦੇ ਕਰਕੇ ਸਭ ਤੋਂ ਮੇਨ ਅਸਰ ਕਿੱਥੇ ਪੈਂਦਾ? ਆਪਣੇ ਲੀਵਰ ਤੇ। ਲੀਵਰ ਪ੍ਰੋਪਰਲੀ ਕੰਮ ਨਹੀਂ ਕਰਦਾ ਹੈਗਾ, ਲੀਵਰ 'ਚ ਗਰਮੀ ਪੈਦਾ ਹੋਣੀ ਸ਼ੁਰੂ ਹੋ ਜਾਂਦੀ ਹੈ।
ਹੂੰ।
ਲੀਵਰ ਨਹੀਂ ਕੰਮ ਕਰੇਗਾ ਤਾਂ ਫਿਰ ਆਪਣੀ ਬਾਡੀ ਦੀ ਡਾਈਜੈਸ਼ਨ ਵੀ ਪ੍ਰੋਪਰਲੀ ਨਹੀਂ ਹੋ ਪਾਏਗੀ।
ਤੁਹਾਡੇ ਕਹਿਣ ਦਾ ਮਤਲਬ ਵੀ ਜੇ ਸਰੀਰ ਅੰਦਰੋਂ ਹੀ ਅਸੀਂ ਠੀਕ ਨਹੀਂ ਹੈਗੇ ਤੇ ਬਾਹਰੋਂ ਕਿਵੇਂ ਸੁੰਦਰ ਦਿਖਾਂਗੇ, ਹਨਾ?
ਬਿਲਕੁਲ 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 ਬਿਲਕੁਲ।
ਅੰਦਰਲੀ ਸੁੰਦਰਤਾ ਵੀ ਹੋਣੀ ਬਹੁਤ ਜ਼ਰੂਰੀ ਹੈ।
ਹੁਣ ਤੁਸੀਂ ਖੁਦ ਦੇਖੋ ਕਿ ਜਿਹੜੇ ਲੋਕ ਨੇ ਇਹ ਕਿੰਨੇ ਕਾਸਮੈਟਿਕ ਪ੍ਰੋਸੀਜਰਸ ਕਰਵਾਉਂਦੇ ਨੇ, ਤਰ੍ਹਾਂ ਤਰ੍ਹਾਂ ਦੇ ਮਹਿੰਗੇ ਮਹਿੰਗੇ ਟ੍ਰੀਟਮੈਂਟਸ ਲੈਂਦੇ ਨੇ, ਬਟ ਉਹਨਾਂ ਨੂੰ ਕੁਝ ਟਾਈਮ ਲਈ ਫਰਕ ਤਾਂ ਜ਼ਰੂਰ ਪੈ ਜਾਂਦਾ।
ਹੂੰ।
ਮੈਂ ਇਹ ਨਹੀਂ ਕਹਿੰਦੀ ਵੀ ਫਰਕ ਨਹੀਂ ਪਏਗਾ, ਫਰਕ ਪੈਂਦਾ ਉਹਨਾਂ ਨੂੰ, ਬਟ ਉਹ ਜਿਹੜਾ ਰਿਜ਼ਲਟ ਹੁੰਦਾ ਨਾ, ਉਹ ਲੌਂਗ ਟਰਮ ਨਹੀਂ ਰਹਿੰਦਾ ਹੈਗਾ, ਉਹ ਸ਼ਾਰਟ ਟਰਮ ਰਹਿੰਦਾ, ਕਿਉਂਕਿ ਜੋ ਉਹਨਾਂ ਨੇ ਟ੍ਰੀਟਮੈਂਟ ਲਿਆ ਉਹ ਸੁਪਰਫੀਸ਼ੀਅਲ ਹੀ ਸੀ, ਕਹਿ ਲਓ ਉੱਤੋਂ ਉੱਤੋਂ ਸੀ, ਠੀਕ ਹੈ, ਬਟ ਐਕਚੁਅਲ 'ਚ ਜੋ ਪ੍ਰੋਬਲਮ ਦੀ ਜੜ ਹੈ ਉਹ ਤਾਂ ਖਤਮ ਹੀ ਨਹੀਂ ਹੋਈ ਹੈਗੀ, ਉਹ ਤਾਂ ਉੱਥੇ ਹੀ ਰਹਿ ਗਈ।
ਹੂੰ। ਜੀ। ਹੂੰ। ਉੱਤੋਂ ਉੱਤੋਂ ਕਰਤਾ, ਜਿਵੇਂ ਹੁਣ ਕਿਸੇ ਦੇ ਫੇਸ ਤੇ ਬਲੈਕਨੈਸ ਆ ਗਈ ਹੈ, ਦਾਗ ਧੱਬੇ ਆ ਗਏ, ਉਹ ਸਿਸਟਮ ਹੁੰਦਾ ਆਪਰੇਟ ਕੁਝ ਕਰਕੇ ਉਹਦੇ ਨਾਲ ਕਰ ਦਿੰਦੇ ਆ।
ਬਿਲ ਹੂੰ ਹੂੰ ਬਿਲਕੁਲ। ਤੁਸੀਂ ਹੁਣ ਅੱਜਕੱਲ ਦੇਖ ਲਓ ਖੁਦ ਕਿੰਨਾ ਕਾਮਨ ਹੋਇਆ ਹੋਇਆ, ਲੋਕ ਲੇਜ਼ਰ ਕਰਵਾਉਂਦੇ ਆ ਬਲੈਮਿਸ਼ਸ ਵਾਸਤੇ, ਤਰ੍ਹਾਂ ਤਰ੍ਹਾਂ ਦੇ ਟ੍ਰੀਟਮੈਂਟਸ ਲੈਂਦੇ ਆ।
ਬਿਲਕੁਲ ਜੀ। ਹੂੰ।
ਉਹ ਇੱਕ ਵਾਰੀ ਤਾਂ ਤੁਹਾਨੂੰ ਏਦਾਂ ਲੱਗੇਗਾ ਕਿ ਮੈਨੂੰ ਤਾਂ ਪਤਾ ਨਹੀਂ ਕੀ ਨਵਾਂ ਰੂਪ ਮਿਲ ਗਿਆ, ਮੈਂ ਤਾਂ ਪਤਾ ਨਹੀਂ ਕਿੰਨੀ ਅੱਛੀ ਲੱਗ ਰਹੀ ਹਾਂ, ਬਟ ਉਹਨਾਂ ਨੂੰ ਇਸ ਚੀਜ਼ ਦਾ ਨਹੀਂ ਪਤਾ ਹੈਗਾ ਕਿ ਜਿਹੜੀ ਇਹ ਚੀਜ਼ਾਂ ਆਪਾਂ ਕਰਵਾ ਰਹੇ ਹਾਂ, ਜੋ ਆਪਾਂ ਟ੍ਰੀਟਮੈਂਟਸ ਲੈ ਰਹੇ ਹਾਂ, ਵੀ ਇਹਨਾਂ ਦਾ ਕੀ ਤੁਹਾਡੇ ਤੇ ਕੀ ਫਰਕ ਕੀ ਪੈ ਰਿਹਾ।
ਹੂੰ। ਹੂੰ। ਜੀ। ਹੂੰ।
ਉਹਨਾਂ ਲੋਕਾਂ ਨੂੰ ਇਹ ਨਹੀਂ ਪਤਾ ਕਿ ਜੋ ਲੋਕ ਇਹ ਲੇਜ਼ਰ ਦੇ ਸੈਸ਼ਨਸ ਲੈ ਰਹੇ ਹੈ, ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਨੂੰ ਹੋ ਸਕਦਾ ਹੈ ਕਿ ਸਕਿਨ ਦੇ ਨਾਲ ਰਿਲੇਟਡ ਜਿਵੇਂ ਕੈਂਸਰ ਵਰਗੇ ਰੋਗ ਵੀ ਹੋ ਸਕਦੇ ਨੇ। ਲੋਕ ਇਸ ਚੀਜ਼ ਦੀ ਸੀਰੀਅਸਨੈਸ ਨੂੰ ਸਮਝਦੇ ਨਹੀਂ ਹੈ।
ਹੂੰ।
ਉਹ ਉਸ ਟਾਈਮ ਦੇ ਰਿਜ਼ਲਟ ਨੂੰ ਦੇਖਦੇ ਨੇ ਕਿ ਹਾਂ, ਮੈਨੂੰ ਇਨਸਟੈਂਟ ਫਰਕ ਮਿਲ ਗਿਆ, ਬਸ ਠੀਕ ਹੈ, ਬਟ ਇਹ ਨਹੀਂ ਪਤਾ ਨਾ ਕਿ ਅੱਗੇ ਆਉਣ ਵਾਲੇ ਟਾਈਮ 'ਚ ਕੀ ਪ੍ਰੋਬਲਮਸ ਆ ਉਹਨਾਂ ਨੂੰ ਫੇਸ ਕਰਨੀਆਂ ਪੈਣਗੀਆਂ।
ਬਿਲਕੁਲ। ਸੋਰੇਸਿਸ ਦੀ ਪ੍ਰੋਬਲਮ ਬਹੁਤ ਜ਼ਿਆਦਾ ਵੇਖਣ ਨੂੰ ਮਿਲੀ ਹੈ, ਫੰਗਲ ਇਨਫੈਕਸ਼ਨ ਬਹੁਤ ਜ਼ਿਆਦਾ ਹੋ ਰਹੀ ਹੈਗੀ, ਐਂਡ ਸੋਰੇਸਿਸ ਦੇ ਤਾਂ ਜ਼ਖਮਾਂ ਦਾ ਕਹਿੰਦੇ ਇਲਾਜ ਹੀ ਨਹੀਂ ਕੋਈ ਹੈਗਾ, ਤੇ ਉਹ ਕਿਵੇਂ ਪੋਸੀਬਲ ਕਰੋਗੇ? ਹੈ ਤੁਹਾਡੇ ਕੋਲ ਹੱਲ ਉਹਦਾ ਕੋਈ?
ਮੈਮ ਬਿਲਕੁਲ, ਜਿਹੜੀ ਇਹ ਸਾਡੀ ਮੈਡੀਸਨ ਦੀ ਕਿੱਟ ਹੈ ਨਾ, ਸਾਡੇ ਸੋਰੀਐਸਿਸ ਦੇ ਵਿੱਚ ਹੰਡਰਡ ਪਰਸੈਂਟ ਰਿਜ਼ਲਟਸ ਨੇ। ਸਾਡੇ ਕੋਲ ਆਲਰੇਡੀ ਬਹੁਤ ਸਾਰੇ ਪੇਸ਼ੈਂਟਸ ਚੱਲ ਰਹੇ ਨੇ, ਕਿਉਂਕਿ ਤੁਸੀਂ ਦੇਖੋਗੇ ਐਲੋਪੈਥੀ ਦੇ ਵਿੱਚ ਸੋਰੀਐਸਿਸ ਵਰਗੀ ਬਿਮਾਰੀ ਦਾ ਕੋਈ ਟ੍ਰੀਟਮੈਂਟ ਨਹੀਂ ਹੈ, ਠੀਕ ਹੈ।
ਅੱਛਾ ਜੀ। ਹੂੰ।
ਉਹਨਾਂ ਨੇ ਸਾਨੂੰ ਕੀ ਦੇਣਾ? ਸਟੀਰੋਇਡਸ ਤੇ ਲਾ ਦੇਣਾ, ਠੀਕ ਹੈ। ਉਹ ਜਿੰਨਾ ਟਾਈਮ ਤੱਕ ਸਟੀਰੋਇਡਸ ਪੇਸ਼ੈਂਟ ਖਾਂਦਾ, ਉਨੀ ਦੇਰ ਤੱਕ ਜਿਹੜੀ ਪ੍ਰੋਬਲਮ ਹੈ ਉਹ ਸਪਰੈਸ ਹੋ ਜਾਂਦੀ ਹੈ, ਬਟ ਜੜੋਂ ਨਹੀਂ ਕਦੀ ਵੀ ਜਾਂਦੀ ਹੈਗੀ।
ਹੂੰ
ਜਿੰਨਾ ਟਾਈਮ ਪੇਸ਼ੈਂਟ ਖਾਂਦਾ ਰਹਿੰਦਾ, ਓਨੀ ਦੇਰ ਤੱਕ ਪੇਸ਼ੈਂਟ ਨੂੰ ਫਰਕ ਰਹਿੰਦਾ, ਬਟ ਜਿੱਦਾਂ ਹੀ ਸਟੀਰੋਇਡ ਸਟਾਪ ਹੁੰਦੇ ਨੇ, ਉਹ ਪ੍ਰੋਬਲਮ ਫਿਰ ਨਿਕਲ ਆਉਂਦੀ।
ਜੀ।
ਐਲੋਪੈਥੀ ਦੇ ਵਿੱਚ ਸੋਰੀਆਸਿਸ ਵਰਗੀ ਹੋਰ ਵੀ ਜਿੰਨੀਆਂ ਵੀ ਸਕਿਨ ਪ੍ਰੋਬਲਮਸ ਨੇ ਸੀਰੀਅਸ, ਉਹਨਾਂ ਦਾ ਕੋਈ ਟ੍ਰੀਟਮੈਂਟ ਨਹੀਂ, ਇਹਦਾ ਟ੍ਰੀਟਮੈਂਟ ਹੀ ਆਯੁਰਵੇਦਾ ਦੇ ਵਿੱਚ ਹੈ।
ਪਰ ਲੋਕ ਤਾਂ ਦਵਾਈਆਂ ਖਾ ਰਹੇ ਨੇ, ਜਾ ਰਹੇ ਨੇ ਡਾਕਟਰਾਂ ਦੇ ਕੋਲੇ ਇਲਾਜ ਕਰਾਉਣ ਲਈ, ਇੰਨਾ ਇੰਨਾ ਪੈਸਾ ਲਾ ਦਿੰਦੇ ਹੈਗੇ, ਡਾਕਟਰ ਟਾਈਮ ਦੇ ਦਿੰਦੇ ਪੰਦਰਾਂ ਦਿਨਾਂ ਬਾਅਦ ਆਓ ਜੀ, ਮਹੀਨੇ ਬਾਅਦ ਆਓ ਜੀ, ਤੇ ਲੋਕ ਤਾਂ ਜਾ ਰਹੇ ਨੇ, ਪੈਸਾ ਖਰਚ ਕਰ ਰਹੇ ਨੇ।
ਪ੍ਰੋਬਲਮ ਪਤਾ ਮੈਮ ਕੀ ਹੈ? ਮੇਨਲੀ ਲੋਕਾਂ 'ਚ ਸਬਰ ਨਹੀਂ ਰਿਹਾ, ਪੇਸ਼ੈਂਸ।
ਅੱਛਾ ਜੀ।
ਕੁਝ ਪ੍ਰੋਬਲਮਸ ਐਸੀਆਂ ਹੁੰਦੀਆਂ ਨੇ, ਹੁਣ ਤੁਸੀਂ ਦੇਖੋ ਕਿ ਫੁਲਵੈਰੀ ਲਾ ਲਓ, ਵਿਟਿਲਿਗੋ ਲਾ ਲਓ, ਇਹਦਾ ਜਿਹੜਾ ਟ੍ਰੀਟਮੈਂਟ ਹੈ ਐਲੋਪੈਥੀ 'ਚ ਕੁਝ ਨਹੀਂ ਹੈ।
ਹੂੰ
ਸਾਡੇ ਕੋਲ ਟ੍ਰੀਟਮੈਂਟ ਹੈ, ਅਸੀਂ ਪੇਸ਼ੈਂਟ ਟਰੀਟ ਵੀ ਕੀਤੇ ਨੇ, ਪਰ ਥੋੜਾ ਜਿਹਾ ਸਬਰ ਦੀ ਲੋੜ ਹੈ।
ਅੱਛਾ। ਹੂੰ
ਪੇਸ਼ੈਂਸ, ਥੋੜਾ ਸਬਰ ਰੱਖੇ ਤਾਂ ਇਹ ਬਿਮਾਰੀਆਂ ਜੜੋਂ ਜਾ ਸਕਦੀਆਂ ਨੇ ਔਰ ਸਾਡੀ ਮੈਡੀਸਨ ਨੇ ਰਿਜ਼ਲਟ ਦਿੱਤੇ ਨੇ।
ਹੂੰ
ਇਸੇ ਲਈ ਅਸੀਂ ਕਲੇਮ ਕਰਦੇ ਹਾਂ ਕਿ ਸਾਡੀ ਜਿਹੜੀ ਮੈਡੀਸਨ ਹੈ, ਇਹ ਸੋਰੀਆਸਿਸ ਵਰਗੀ ਬਿਮਾਰੀ ਨੂੰ ਤੇ ਵਿਟਿਲਿਗੋ ਵਰਗੀ ਹੋਰ ਵੀ ਕਈ ਜਿਹੜੀਆਂ ਮਤਲਬ ਇਨਕਿਉਰੇਬਲ ਬਿਮਾਰੀਆਂ ਨੇ, ਉਹਨਾਂ ਨੂੰ ਜੜੋਂ ਖਤਮ ਕਰ ਦਿੰਦੀ।
ਫੁਲਵੈਰੀ ਦਾ ਪੱਕਾ ਇਲਾਜ ਹੋ ਜਾਂਦਾ ਹੈ ਮਤਲਬ?
ਬਿਲਕੁਲ ਜੀ ਮੈਮ, ਬਿਲਕੁਲ। ਜਿਸ ਤਰ੍ਹਾਂ ਅਸੀਂ ਗਾਈਡ ਕਰਾਂਗੇ, ਪੇਸ਼ੈਂਟ ਅਗਰ ਪ੍ਰੋਪਰ ਤਰੀਕੇ ਨਾਲ ਪੂਰੇ ਉਸੇ ਟਾਈਮ ਪੀਰੀਅਡ ਨਾਲ ਪ੍ਰੋਪਰ ਮੈਡੀਸਨ ਲੈਂਦਾ ਤਾਂ ਬਿਲਕੁਲ ਸੌ ਪਰਸੈਂਟ ਰਿਜ਼ਲਟ ਮਿਲਦਾ ਪੇਸ਼ੈਂਟ ਨੂੰ।
ਅੱਛਾ। ਸੋਸ਼ਲ ਮੀਡੀਆ ਤੇ ਵੀ ਬਹੁਤ ਕੁਝ ਚੱਲ ਰਿਹਾ ਹੈ, ਰੀਲਾਂ ਆਉਂਦੀਆਂ ਨੇ, ਅਗਰ ਆਪ ਸੁੰਦਰ ਦਿਖਣਾ ਚਾਹਤੇ ਹੋ, ਅਗਰ ਆਪਕਾ ਫੇਸ ਦਾਗ ਹੈ ਜਾਂ ਐਸੀਆਂ ਬਹੁਤ ਸਾਰੀਆਂ ਚੀਜ਼ਾਂ ਚੱਲ ਰਹੀਆਂ, ਤੇ ਕੁੜੀਆਂ ਉਹ ਚੀਜ਼ ਨੂੰ ਦੇਖਦੀਆਂ ਵੀ ਹੈ ਤੇ ਅਪਣਾਉਂਦੀਆਂ ਵੀ, ਇਵਨ ਕਿ ਮੁੰਡੇ ਵੀ ਕਰਦੇ ਆ ਜਿਨ੍ਹਾਂ ਨੂੰ ਹੁੰਦਾ।
ਹਾਂਜੀ,
ਕੀ ਉਹਨਾਂ ਚੀਜ਼ਾਂ ਦਾ ਕੋਈ ਫਾਇਦਾ ਹੈਗਾ?
ਮੈਂ ਮੈਮ ਤੁਹਾਨੂੰ ਪਹਿਲਾਂ ਹੀ ਐਕਸਪਲੇਨ ਕਰ ਦਿੱਤਾ ਹੈ ਕਿ ਲੋਕਾਂ 'ਚ ਸਬਰ ਤਾਂ ਹੈ ਨਹੀਂ। ਇੱਕ ਵਾਰੀ ਉਹਨਾਂ ਨੂੰ ਐ ਲੱਗੇਗਾ ਕਿ ਮੈਂ ਤਾਂ ਬਹੁਤ ਸਮਾਰਟ ਲੱਗ ਰਹੀ ਹਾਂ, ਪ੍ਰੋਸੀਜਰ ਕਰਾ ਲੇ, ਟ੍ਰੀਟਮੈਂਟ ਕਰਾ ਲੇ, ਇੱਕ ਵਾਰੀ ਤਾਂ ਲੱਗੇਗਾ ਕਿ ਸਭ ਕੁਝ ਠੀਕ ਹੋ ਗਿਆ, ਠੀਕ ਹੈ, ਉਸ ਟਾਈਮ ਲਈ ਤਾਂ ਪੇਸ਼ੈਂਟ ਨੂੰ ਲੱਗੇਗਾ ਕਿ ਹਾਂ, ਮੈਂ ਜਿਹੜਾ ਪੈਸਾ ਲਾਇਆ ਸੀਗਾ, ਮੈਨੂੰ ਉਸ ਚੀਜ਼ ਦਾ ਰਿਜ਼ਲਟ ਮਿਲ ਗਿਆ।
ਹੂੰ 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 ਹੂੰ
ਬਟ ਉਹ ਹੌਲੀ ਹੌਲੀ ਪਤਾ ਲੱਗਦਾ ਹੈ ਕਿ ਜਿੱਦਾਂ ਹੀ ਉਹ ਟ੍ਰੀਟਮੈਂਟ ਸਟਾਪ ਹੋਏ, ਉਹ ਫੇਰ ਪ੍ਰੋਬਲਮ ਬਾਹਰ ਆ ਜਾਏਗੀ। ਇਸ ਕਰਕੇ ਮੇਰੇ ਹਿਸਾਬ ਨਾਲ ਤਾਂ ਇਹਨਾਂ ਚੀਜ਼ਾਂ ਦਾ ਕੋਈ ਫਾਇਦਾ ਨਹੀਂ ਹੈ।
ਮੈਡਮ, ਕਈ ਵਾਰ ਨਾ ਆਪਾਂ ਅਣਗਹਿਲੀ ਕਰ ਦਿੰਦੇ ਆ ਤੇ ਉਹ ਨਿੱਕੀ ਜਿਹੀ ਚੀਜ਼ ਤੋਂ ਐਡੀ ਵੱਡੀ ਪ੍ਰੋਬਲਮ ਬਣ ਜਾਂਦੀ ਹੈ ਕਿ ਉਹਦਾ ਇਲਾਜ ਪੋਸੀਬਲ ਨਹੀਂ ਹੁੰਦਾ। ਕਿ ਤੁਹਾਡੀ ਦਵਾਈ ਇਹ ਚੀਜ਼ ਕਰਦੀ ਹੈ ਕਿ ਉਹ ਚੀਜ਼ ਦਾ ਹੱਲ ਹੋ ਜੇ, ਕੋਈ ਇਲਾਜ ਹੋ ਜੇ, ਕਿਉਂਕਿ ਕੈਂਸਰ ਤੱਕ ਕਈ ਤਾਂ ਬਿਮਾਰੀਆਂ ਪਹੁੰਚ ਜਾਂਦੀਆਂ ਨੇ।
ਬਿਲਕੁਲ ਮੈਮ, ਜੋ ਸਾਡੀ ਮੈਡੀਸਨ ਹੈ, ਇਹ ਕਿਸੇ ਵੀ ਤਰ੍ਹਾਂ, ਜਿਵੇਂ ਮੈਂ ਤੁਹਾਨੂੰ ਅੱਗੇ ਐਕਸਪਲੇਨ ਕੀਤਾ ਹੀ ਹੈ ਵੀ ਕਿਸੇ ਵੀ ਟਾਈਪ ਦਾ ਕੋਈ ਵੀ ਸਕਿਨ ਪ੍ਰੋਬਲਮ ਹੈ, ਛੋਟੇ ਪਿੰਪਲ ਤੋਂ ਲੈ ਕੇ ਕੋਈ ਵੀ ਵੱਡੀ ਸੀਰੀਅਸ ਬਿਮਾਰੀ ਹੈ ਸਕਿਨ ਦੀ, ਸਾਰੀਆਂ ਪ੍ਰੋਬਲਮਸ ਦੇ ਵਿੱਚ ਇਹ ਰਿਜ਼ਲਟਸ ਇਹਦੇ ਸੌ ਪਰਸੈਂਟ ਆਉਂਦੇ ਆ, ਬਿਲਕੁਲ।
ਹੂੰ ਅੱਛਾ ਜੀ। ਹੂੰ ਕਈ ਦਿੱਕਤਾਂ ਕਰਕੇ ਕਿ ਜ਼ਖਮ ਇਦਾਂ ਦੇ ਬਣ ਜਾਂਦੇ ਐਂਡ ਉਹਨਾਂ ਦਾ ਕੋਈ ਸੋਲਿਊਸ਼ਨ ਨਹੀਂ ਹੁੰਦਾਗਾ, ਅੰਗ ਕੱਟਣੇ ਪੈ ਜਾਂਦੇ ਨੇ ਜਾਂ ਕਹਿ ਲਈਏ ਕਿ ਬੰਦੇ ਦੀ ਸਿੱਧੀ ਮੌਤ ਵੀ ਹੋ ਜਾਂਦੀ ਹੈ, ਉਹਦਾ ਕੀ ਹੱਲ ਹੋ ਸਕਦਾ? ਦਵਾਈ ਕਰੂਗੀ ਉਹਨੂੰ ਠੀਕ?
ਬਿਲਕੁਲ ਮੈਮ, ਪਰ ਪਹਿਲਾਂ ਆਪਾਂ ਨੂੰ ਰੀਜ਼ਨ ਦੇਖਣਾ ਪਏਗਾ ਵੀ ਜਿਹੜਾ ਜ਼ਖਮ ਬਣਿਆ, ਵੀ ਜ਼ਖਮ ਦਾ ਕਾਰਨ ਕੀ ਹੈ, ਠੀਕ ਹੈ।
ਅੱਛਾ ਜੀ।
ਹੁਣ ਜੇ ਮੈਂ ਤੁਹਾਨੂੰ ਐਗਜ਼ਾਮਪਲ ਦੇ ਦਾਂ, ਸਾਡੇ ਕੋਲ ਇੱਥੇ ਲੋਕਲੀ ਸਾਡੇ ਪੇਸ਼ੈਂਟ ਆਇਆ ਸੀਗਾ, ਪੇਸ਼ੈਂਟ ਦੇ ਪੇਸ਼ੈਂਟ ਦੀ ਸਰਜਰੀ ਹੋਈ ਸੀਗੀ ਲੈਪ ਕੋਲੀ, ਜਿਹਨੂੰ ਆਪਾਂ ਕਹਿ ਦਈਏ ਪਿੱਤੇ ਦਾ ਆਪਰੇਸ਼ਨ ਹੋਇਆ ਸੀਗਾ।
ਹੂੰ ਅੱਛਾ ਜੀ।
ਔਰ ਪਿੱਤੇ ਦੇ ਆਪਰੇਟ ਤੋਂ ਬਾਅਦ ਕੀ ਹੋਇਆ ਕਿ ਜਿਹੜਾ ਉਹਦਾ ਮਤਲਬ ਟਾਂਕਿਆਂ ਦਾ ਜ਼ਖਮ ਸੀਗਾ ਨਾ, ਉਹ ਜ਼ਖਮ ਉਹਦਾ ਭਰ ਨਹੀਂ ਸੀ ਰਿਹਾ ਹੈਗਾ, ਸੁੱਕ ਨਹੀਂ ਸੀ ਰਿਹਾ ਹੈਗਾ, ਜਿਹਦੇ ਕਰਕੇ ਪੇਸ਼ੈਂਟ ਨੂੰ ਕਦੀ ਫੀਵਰ ਆ ਜਾਂਦਾ ਸੀਗਾ, ਕਦੀ ਪੇਨ ਹੁੰਦੀ ਸੀਗੀ, ਉਹਦੇ ਜ਼ਖਮ ਦੇ ਵਿੱਚ ਪਸ ਪੈਣੀ ਸਟਾਰਟ ਹੋ ਗਈ ਸੀਗੀ, ਮਤਲਬ ਇਨਫੈਕਸ਼ਨ ਇੰਨਾ ਜ਼ਿਆਦਾ ਵੱਧ ਚੁੱਕਿਆ ਸੀਗਾ।
ਜੀ। ਹੂੰ।
ਤੇ ਬਟ ਪੇਸ਼ੈਂਟ ਸੀ ਉਹ ਡਾਇਬਟਿਕ ਵੀ ਸੀ ਨਾਲ, ਇਸ ਕਰਕੇ ਪਹਿਲਾਂ ਅਸੀਂ ਦੇਖਿਆ ਵੀ ਪੇਸ਼ੈਂਟ ਦੀ ਸ਼ੂਗਰ ਕਿੰਨੀ ਕੁ ਹੈਗੀ ਹੈ, ਮੇਨਟੇਨ ਰਹਿ ਰਹੀ ਹੈ।
ਅੱਛਾ।
ਪੇਸ਼ੈਂਟ ਦੀ ਸ਼ੂਗਰ ਮੇਨਟੇਨ ਕਰਕੇ ਅਸੀਂ ਪੇਸ਼ੈਂਟ ਨੂੰ ਨਾਲ ਸਾਡੀ ਇਹ ਸਾਰੀ ਪ੍ਰੋਪਰ ਮੈਡੀਸਨ ਦੀ ਕਿੱਟ ਦਿੱਤੀ। ਉਹ ਪੇਸ਼ੈਂਟ ਜਿਹਨੂੰ ਕਹਿ ਦਿੱਤਾ ਗਿਆ ਸੀਗਾ ਕਿ ਜਿੰਨਾ ਵੀ ਇਨਫੈਕਸ਼ਨ ਹੁੰਦਾ ਸੀ ਉਸ ਪੇਸ਼ੈਂਟ ਦੇ, ਉਹਨਾਂ ਕੁ ਪੇਸ਼ੈਂਟ ਡਾਕਟਰ ਕੋਲ ਜਾਂਦਾ ਸੀਗਾ, ਸਰਜਨ ਉਹਨਾਂ ਇੱਕ ਇਨਫੈਕਟਿਵ ਪਾਰਟ ਉਹਦਾ ਕੱਟ ਦਿੰਦਾ ਸੀਗਾ।
ਕੱਟ ਦੇਣਾ। ਅੱਛਾ।
ਬਟ ਉਹ ਕੱਟ ਕੱਟ ਕੇ ਇੰਨੀ ਜ਼ਿਆਦਾ ਇਨਫੈਕਸ਼ਨ ਹੋ ਚੁੱਕੀ ਸੀ ਕਿ ਉੱਥੇ ਪੇਸ਼ੈਂਟ ਨੂੰ ਮਤਲਬ ਕਹਿ ਲਓ ਵੀ ਜਿਵੇਂ ਪੰਜਾਬੀ 'ਚ ਕਹਿ ਲਈਏ ਇੱਕ ਟੋਆ ਪੈ ਗਿਆ ਸੀਗਾ, ਮਤਲਬ ਇੰਨਾ ਡੀਪ ਜਿਹੜੀ ਜ਼ਖਮ ਸੀ ਨਾ, ਇੰਨਾ ਡੀਪ ਹੋ ਚੁੱਕਿਆ ਸੀਗਾ, ਪੇਸ਼ੈਂਟ ਬੜਾ ਪਰੇਸ਼ਾਨ ਸੀਗਾ।
ਅੱਛਾ। ਹੂੰ। ਹੂੰ।
ਅਸੀਂ ਪੇਸ਼ੈਂਟ ਨੂੰ ਸ਼ੂਗਰ ਪੂਰੀ ਉਹਦੀ ਕੰਟਰੋਲ ਕਰਨ ਤੋਂ ਬਾਅਦ ਆਹ ਮੈਡੀਸਨ ਦੀ ਅਸੀਂ ਉਹਨੂੰ ਕਿੱਟ ਦਿੱਤੀ। ਪੇਸ਼ੈਂਟ ਮਹੀਨੇ ਦੇ ਵਿੱਚ ਵਿੱਚ ਹੀ ਜ਼ਖਮ ਭਰ ਗਿਆ ਉਹਦਾ, ਔਰ ਪੇਸ਼ੈਂਟ ਉਸ ਤੋਂ ਬਾਅਦ ਆਇਆ, ਸਾਨੂੰ thank you ਕਰਕੇ ਗਿਆ ਵੀ ਤੁਸੀਂ ਮੇਰੀ ਜਾਨ ਬਚਾ ਲਈ। ਇੰਨੀ ਬੁਰੀ ਕੰਡੀਸ਼ਨ 'ਚ ਸੀ ਉਹ ਪੇਸ਼ੈਂਟ ਸਾਡਾ। ਉਸ ਪੇਸ਼ੈਂਟ ਨੇ ਸਾਡੇ ਕੋਲ ਆ ਕੇ ਸਪੈਸ਼ਲ ਵੀਡੀਓ ਬਣਵਾ ਕੇ ਸਾਨੂੰ ਦਿੱਤੀ ਕਿ ਅਗਰ ਕੋਈ ਮੇਰੀ ਤਰ੍ਹਾਂ ਪਰੇਸ਼ਾਨ ਹੈ, ਕਿਸੇ ਨੂੰ ਮੇਰੀ ਤਰ੍ਹਾਂ ਕੋਈ ਦਿੱਕਤ ਹੈ, ਤੇ ਉਹ ਇੱਥੇ ਆ ਕੇ ਦਵਾਈ ਲੈ ਕੇ ਜਾਵੇ ਕਿ ਜਿਸ ਤਰ੍ਹਾਂ ਮੇਰਾ ਭਲਾ ਹੋਇਆ ਤਾਂ ਹੋਰ ਵੀ ਹਜ਼ਾਰਾਂ ਲੋਕਾਂ ਦਾ ਭਲਾ ਹੋ ਜਾਵੇ।
ਕਰ ਭਲਾ ਸੋ ਹੋ ਭਲਾ, ਹਨਾ?
ਬਿਲਕੁਲ ਜੀ, ਬਿਲਕੁਲ।
ਹੂੰ। ਤਾਂ ਇਹ ਦਵਾਈ ਦਾ ਕੀ ਪ੍ਰੋਸੀਜਰ ਹੈਗਾ, ਇਹ ਕਿਵੇਂ ਲੈਣੀ ਪੈਂਦੀ ਹੈ ਐਂਡ ਕੀ ਇਹਦਾ ਕਾਸਟ ਕਿੰਨੀ ਕੁ ਪੈ ਜਾਂਦੀ ਹੈ, ਜ਼ਰੂਰ ਦੱਸੋ ਦਰਸ਼ਕਾਂ ਨੂੰ।
ਅਹ ਦੇਖੋ ਮੈਮ, ਜਿਹੜੀ ਮੈਡੀਸਨ ਹੈ, ਮੈਡੀਸਨ ਦਾ ਜਿਹੜਾ ਮੇਨਲੀ ਜਿਹੜਾ ਕੋਰਸ ਰਹਿੰਦਾ ਉਹ ਤਿੰਨ ਕੁ ਮਹੀਨੇ ਦਾ ਰਹਿੰਦਾ। ਬਾਕੀ ਡਿਪੈਂਡ ਕਰਦਾ ਹੈ ਕਿ ਪੇਸ਼ੈਂਟ ਨੂੰ ਕਿੰਨੀ ਪ੍ਰੋਬਲਮ ਹੈ, ਕਿੰਨੇ ਸਮੇਂ ਤੋਂ ਪ੍ਰੋਬਲਮ ਹੈ ਔਰ ਉਹਦੀ ਡਿਜ਼ੀਜ਼ ਕੀ ਹੈ, ਉਹਦੀ ਬਿਮਾਰੀ ਕੀ ਹੈ।
ਹੂੰ। ਜੀ। ਜੀ।
ਠੀਕ ਹੈ। ਤੇ ਇਹਨੂੰ ਲੈਣਾ, ਦੇਖੋ ਸਿਰਪ ਹੈ ਜਿਹੜਾ, ਇਹਨੂੰ ਤਾਂ ਸਿੰਪਲੀ ਤੁਸੀਂ ਲੈਣਾ, ਪਾਣੀ ਦੇ ਨਾਲ ਲੈਣਾ, ਤੇ ਇਦਾਂ ਹੀ ਇਹ ਕੈਪਸੂਲ ਨੇ, ਇਹ ਵੀ ਪਾਣੀ ਦੇ ਨਾਲ ਹੀ ਲੈਣੇ ਆ।
ਹੂੰ।
ਤੇ ਜਿਹੜਾ ਮੈਂ ਤੁਹਾਨੂੰ ਸਟਾਰਟਿੰਗ 'ਚ ਜਿਵੇਂ ਦੱਸਿਆ ਸੀ ਵੀ ਇਹਦੇ ਨਾਲ ਇੱਕ ਪਾਊਚ ਹੁੰਦਾ, ਉਹਨੂੰ ਆਪਾਂ ਜੀਭ ਦੇ ਥੱਲੇ ਰੱਖ ਕੇ, ਜਿੱਥੇ ਆਪਾਂ ਥਰਮਾਮੀਟਰ ਰੱਖਦੇ ਹਾਂ, ਉਦਾਂ ਉਹਨੂੰ ਪ੍ਰੋਪਰਲੀ ਜਦੋਂ ਪੇਸ਼ੈਂਟ ਆਂਦਾ ਸੀ ਪ੍ਰੋਪਰ ਐਕਸਪਲੇਨ ਕਰਦੇ ਹਾਂ ਕਿ ਇਹਨੂੰ ਲੈਣਾ ਕਿਵੇਂ ਹੈ।
ਹੂੰ। ਹੂੰ।
ਇਹਦਾ ਜਿਹੜਾ ਕੋਰਸ ਰਹੇਗਾ ਉਹ ਮੈਂ ਤੁਹਾਨੂੰ ਦੱਸ ਹੀ ਦਿੱਤਾ ਕਿ ਤਿੰਨ ਮਹੀਨੇ ਦਾ ਰਹੇਗਾ ਤੇ ਇਸ ਤਰ੍ਹਾਂ ਇਹਨੂੰ ਖਾਣਾ ਦਵਾਈ ਨੂੰ।
ਹੂੰ। ਡਾਕਟਰ ਸਾਹਿਬ, ਜੇ ਕਿਸੇ ਨੇ ਦਵਾਈ ਲੈਣੀ ਹੈ, ਤੁਹਾਡੇ ਤੋਂ ਕੋਈ ਲੈਣਾ ਚਾਹੁੰਦਾ ਹੈ, ਇਲਾਜ ਕਰਾਉਣਾ ਚਾਹੁੰਦਾ, ਤਾਂ ਫਿਰ ਉਹਦਾ ਕਿਵੇਂ ਕਰੋਗੇ ਕਿ ਤੁਹਾਡੇ ਕੋਲੇ ਆਵੇ ਜਾਂ ਤੁਸੀਂ ਉਹਦੇ ਕੋਲ ਪਹੁੰਚਦੀ ਕਰ ਦੋਗੇ ਪੇਸ਼ੈਂਟ ਕੋਲੇ ਦਵਾਈ?
ਦੇਖੋ ਮੈਮ, ਸਾਡੀ all over Punjab different different branches ਨੇ, ਅੰਮ੍ਰਿਤਸਰ, ਲੁਧਿਆਣਾ, ਜ਼ੀਰਕਪੁਰ, ਪਟਿਆਲਾ ਤੇ ਲਹਿਰਾ ਗਾਗਾ।
ਜੀ।
ਪੇਸ਼ੈਂਟ ਅਗਰ ਵਿਜ਼ਿਟ ਕਰਕੇ ਲੈ ਜਾਵੇ ਤਾਂ ਬਹੁਤ ਅੱਛੀ ਗੱਲ ਹੈ, ਬਟ ਅਗਰ ਪੇਸ਼ੈਂਟ ਨਹੀਂ ਆ ਪਾਉਂਦਾ ਹੈਗਾ ਤਾਂ ਅਸੀਂ ਆਨਲਾਈਨ ਵੀ ਭੇਜ ਦਿੰਦੇ ਹਾਂ, ਕੁਰੀਅਰ ਵੀ ਕਰ ਦਿੰਦੇ ਹਾਂ। ਸਾਡੀ ਮੈਡੀਸਿਨਸ ਆਲ ਓਵਰ ਪੰਜਾਬ ਨਹੀਂ, ਇੰਡੀਆ ਨਹੀਂ, ਸਾਡੀ ਮੈਡੀਸਿਨਸ ਅਬਰੋਡ ਵੀ ਜਾਂਦੀਆਂ ਨੇ, ਇਸ ਕਰਕੇ ਪੇਸ਼ੈਂਟ ਘਰੇ ਬੈਠੇ ਵੀ ਦਵਾਈ ਮੰਗਵਾ ਸਕਦਾ ਹੈ।
ਤਾਂ ਤਿੰਨ ਮਹੀਨਿਆਂ ਦੇ ਵਿੱਚ ਤੁਹਾਡੀ ਵੱਡੀ ਤੋਂ ਵੱਡੀ ਬਿਮਾਰੀ ਠੀਕ ਹੋ ਸਕਦੀ ਹੈ, ਤਾਂ ਤੁਸੀਂ ਜ਼ਰੂਰ ਵਿਜ਼ਿਟ ਕਰੋ, ਆਓ, ਸਲਾਹ ਵੀ ਲਓ। ਮੈਨੂੰ ਲੱਗਦਾ ਕਿ ਬਹੁਤ ਅਹਿਮ ਜਾਣਕਾਰੀ ਤੁਸੀਂ ਸਾਂਝੀ ਕੀਤੀ ਦਰਸ਼ਕਾਂ ਤੱਕ। ਜਦੋਂ ਵੀਡੀਓ ਪਹੁੰਚੂਗੀ ਤਾਂ ਕਈ ਸ਼ਾਇਦ ਜਿਹੜੇ ਵਹਿਮ 'ਚ ਬੈਠੇ ਨੇ ਵੀ ਬਿਮਾਰੀਆਂ ਐਵੇਂ ਹੋ ਰਹੀਆਂ ਜਾਂ ਕਿਵੇਂ ਟ੍ਰੀਟਮੈਂਟ ਚੱਲ ਰਹੇ ਨੇ, ਐਵੇਂ ਪੈਸੇ ਲੱਗ ਰਹੇ ਨੇ, ਤਾਂ ਸ਼ਾਇਦ ਥੋੜੇ ਜਿਹੇ ਸੁਚੇਤ ਜ਼ਰੂਰ ਹੋ ਜਾਣਗੇ। ਮੈਡਮ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ ਹੈ।
ਧੰਨਵਾਦ।